ਤਸਵੀਰਾਂ ਤੁਹਾਡੇ ਨਾਲ ਬਾਰਿਸ਼ ਦੀਆਂ, ਤਸਵੀਰਾਂ ਤੁਹਾਡੇ ਨਾਲ ਫਿਰੋਜ਼ਸ਼ਾਹ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਬਾਰਿਸ਼ ਲਗਾਤਾਰ ਜਾਰੀ। ਜਿਹੜਾ ਮੌਸਮ ਬਾਰਿਸ਼ਨੁਮਾ ਬਣਿਆ ਹੋਇਆ ਸੀ, ਯਕਦਮ ਬਾਰਿਸ਼ ਨੇ ਆਪਣੀ ਤੇਜ਼ ਵਰਖਾ ਲਗਾਤਾਰ ਜਾਰੀ। ਜੋ ਘੱਲ ਖੁਰਦ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਭਾਰੀ ਬਰਸਾਤ ਦੇ ਚਲਦਿਆਂ ਬੱਦਲਾਂ ਦੀ ਗੜਗੰਜ, ਬਾਰਿਸ਼ ਤੇਜ਼ੀ ਨਾਲ। ਸੋ ਲਗਾਤਾਰ ਮੂਸਾਧਾਰ ਬਾਰਿਸ਼ ਹੁੰਦੀ ਹੋਈ। ਸੋ ਬਾਰਿਸ਼ ਨਾਲ ਬੇਸ਼ੱਕ ਜਿਹੜਾ ਮੌਸਮ ਇੱਕ ਵਾਰ ਜ਼ਰੂਰ ਬਦਲਿਆ, ਕਹਿ ਸਕਦੇ ਹਾਂ ਕਿ ਠੰਡ ਸਰਦੀਆਂ ਮੌਸਮ ਵੱਲ ਨੂੰ ਇਹ ਬਾਰਿਸ਼ ਵਧਾਉਂਦੀ ਹੋਈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੋ ਬਾਰਿਸ਼ ਦੀਆਂ, ਜੋ ਇਸ ਸਮੇਂ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਫਿਰੋਜ਼ਸ਼ਾਹ ਵਿਖੇ ਹਾਜ਼ਰ ਸੀਗੇ। ਸੋ ਲਗਾਤਾਰ ਬਾਰਿਸ਼ ਹੁੰਦੀ ਹੋਈ, ਭਾਰੀ ਬਰਸਾਤ ਦੇ ਚਲਦਿਆਂ ਵੱਡੇ ਹਾਈਵੇ ਤੇ ਵਹੀਕਲ ਸੜਕਾਂ ਤੇ ਦੌੜਦੇ ਹੋਏ। ਸੋ ਬਰਸਾਤ ਬਹੁਤ ਹੀ ਜ਼ਿਆਦਾ ਹੈਗੀ ਹੈ, ਲਗਭਗ 10 ਮਿੰਟ ਤੋਂ ਲਗਾਤਾਰ ਜਿਹੜੀ ਇਹ ਬਰਸਾਤ ਹੋ ਰਹੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਵੱਧ ਤੋਂ ਵੱਧ ਤਸਵੀਰਾਂ ਜ਼ਰੂਰ ਸ਼ੇਅਰ ਕਰਨਾ, ਕਿਸ ਇਲਾਕੇ ਦੇ ਵਿੱਚ ਬਾਰਿਸ਼ ਹੋ ਚੁੱਕੀ ਹੈ। ਤੁਸੀਂ ਆਪਣੀ ਅਪਡੇਟ ਵੀ ਜ਼ਰੂਰ ਸਾਡੇ ਨਾਲ ਸਾਂਝੀ ਕਰਨਾ, ਬਾਰਿਸ਼ ਦੀਆਂ ਫੋਟੋਆਂ ਜ਼ਰੂਰ ਸਾਂਝੀਆਂ ਕਰਨਾ। ਸੋ ਹਵਾਵਾਂ ਦੇ ਨਾਲ ਬਾਰਿਸ਼ ਦਾ ਰੁੱਖ ਬਦਲਦਾ ਹੋਇਆ ਦੂਸਰੀ ਤਰਫ ਵਧਦਾ ਹੋਇਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹਵਾਵਾਂ ਦੇ ਨਾਲ ਬਾਰਿਸ਼ ਦੀ ਤੇਜ਼ੀ ਅਤੇ ਰਫ਼ਤਾਰ ਅਤੇ ਰੁੱਖ ਯਕਦਮ ਦੂਸਰੇ ਤਰਫ ਨੂੰ ਵਧਦਾ ਹੋਇਆ। ਤਸਵੀਰਾਂ ਦੇਖ ਸਕਦੇ ਹੋ ਕਿ ਸਰਦੀ ਦੇ ਮੌਸਮ ਵੱਲ ਨੂੰ ਵਧਾਉਂਦੀ ਹੋਈ ਬਾਰਿਸ਼। ਸੋ ਇੱਕ ਵਾਰ ਠੰਡ ਠੰਡੋਰਾ ਜ਼ਰੂਰ ਹੋਵੇਗਾ। ਸੋ ਆਪਣੀਆਂ ਤਸਵੀਰਾਂ ਜ਼ਰੂਰ ਸ਼ੇਅਰ ਕਰਨਾ, ਇਲਾਕੇ ਦਾ ਹਾਲ ਜ਼ਰੂਰ ਬਿਆਨ ਕਰਨਾ, ਕਮੈਂਟ ਜ਼ਰੂਰ ਕਰਨਾ ਤੁਸੀਂ ਕਿਸ ਇਲਾਕੇ ਤੋਂ ਇਸ ਵੀਡੀਓ ਨੂੰ ਦੇਖ ਰਹੇ ਹੋ। ਸੋ ਵੱਧ ਤੋਂ ਵੱਧ ਕਮੈਂਟ, ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਦੇਣਾ। ਸਾਡੇ ਨਾਲ ਬਣੇ ਰਹਿਣ ਲਈ ਧੰਨਵਾਦ। ਸੋ ਇਸ ਸਮੇਂ ਅਸੀਂ ਫਿਰੋਜ਼ਸ਼ਾਹ, ਦੱਸ ਦਈਏ ਕਿ ਘੱਲ ਖੁਰਦ ਦੇ ਨਜ਼ਦੀਕ ਫਿਰੋਜ਼ਸ਼ਾਹ ਵਿਖੇ ਮੌਜੂਦ ਸੀਗੇ, ਮੇਨ ਹਾਈਵੇ ਤੇ, ਜਿੱਥੇ ਬਾਰਿਸ਼ ਨੇ ਘੇਰਿਆ ਤੇ ਸਾਨੂੰ ਜਿਹੜਾ ਤੁਹਾਡੇ ਪੇਸ਼ ਕੀਤਾ ਤਾਂ ਕਿ ਅਸੀਂ ਇਸ ਵੀਡੀਓ ਨੂੰ ਤੁਹਾਡੇ ਤੱਕ ਪਹੁੰਚਾ ਸਕੀਏ। ਸੋ ਬੇਸ਼ੱਕ ਅਸੀਂ ਵੀ ਇੱਕ ਵਾਰੀ ਇਸ ਬਾਰਿਸ਼ ਦੀ ਚਪੇਟ ਦੇ ਵਿੱਚ ਆ ਚੁੱਕੇ ਹਾਂ। ਸੋ ਤਸਵੀਰਾਂ ਤੁਹਾਨੂੰ ਬਾਰਿਸ਼ ਦੀਆਂ ਸਾਂਝੀਆਂ ਕਰਦੇ ਹੋਏ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਬਾਰਿਸ਼ ਹੋਰ ਤੇਜ਼ ਹੁੰਦੀ ਹੋਈ। ਸੋ ਕਿਤੇ ਨਾ ਕਿਤੇ ਇਸ ਬਾਰਿਸ਼ ਦਾ ਹੜ੍ਹ ਪ੍ਰਭਾਵੀ ਖੇਤਰਾਂ ਦੇ ਵਿੱਚ ਹੜ੍ਹਾਂ ਨੂੰ ਹੋਰ ਜ਼ਰੂਰ ਬੜ੍ਹਾਵਾ ਹੋਵੇਗਾ। ਸੋ ਵਾਹਿਗੁਰੂ ਉਸ ਅਕਾਲ ਪੁਰਖ ਅੱਗੇ ਬੇਨਤੀ, ਅਰਦਾਸ ਬੇਨਤੀ ਕਰਿਓ ਕਿ ਜੋ ਇਹ ਮਾਹੌਲ ਜੋ ਹੜ੍ਹ ਪੀੜਤਾਂ ਲਈ ਜੋ ਖਤਰੇ ਦਾ ਹੈਗਾ, ਸੋ ਮਾਲਕ ਮਿਹਰ ਰੱਖੇ, ਪਰਮਾਤਮਾ ਮਿਹਰ ਰੱਖੇ। ਸੋ ਫਸਲ ਰਜਵਾੜੇ ਤੇ ਮਿਹਰ ਰਹੇ, ਕਿਉਂਕਿ ਫਸਲਾਂ ਤਿਆਰ ਹੋ ਚੁੱਕੀਆਂ ਨੇ, ਫਸਲਾਂ ਪੱਕਣ ਤੇ ਆ ਚੁੱਕੀਆਂ ਨੇ ਤੇ ਕਿਸਾਨਾਂ ਦਾ ਹੜ੍ਹਾਂ ਦੇ ਨਾਲ ਵੱਡਾ ਨੁਕਸਾਨ ਹੋ ਰਿਹਾ। ਸੋ ਬਾਰਿਸ਼ ਦਾ ਕਿਤੇ ਨਾ ਕਿਤੇ ਜ਼ਰੂਰ ਫਾਇਦਾ ਹੋ ਸਕਦਾ ਹੈ, ਪਰ ਜੋ ਹੜ੍ਹਾਂ ਦਾ ਨੁਕਸਾਨ ਹੈ ਵੱਡੇ ਪੱਧਰ 'ਤੇ ਸਾਹਮਣੇ ਆ ਸਕਦਾ। ਸੋ ਸਾਡੇ ਨਾਲ ਬਣੇ ਰਹਿਣ ਲਈ ਧੰਨਵਾਦ।